ਲਿਖਣੀ ਆਜੋ ਅੱਗੇ ਚੱਲ ਜੀ ਕੋਈ ਐਮਲੇ ਜੱਤੇ ਨੇ ਕਰ ਦੋ ਨਾ ਯਾਰ ਰੋਜ ਬੱਸ ਕਰ ਠੀਕ ਹੈ ਸਰ ਨਾ ਬੋਤਾਨੋ ਪਰ ਪਿਛੋਂ ਸ਼ੋਰ ਕਰੋ ਯਾਰ ਪਿਛੋਂ ਕੇ ਸਾਡੇ ਹੁਣ ਹਾਈਪਰੀ ਕਰ ਲਓ

ਮੈਂ ਆ ਰਿਆ ਸੀ ਨਾ ਕਿ ਉਹ ਆ 골ਡਨ 뷰 ਰਿਜ਼ੋਰਟ ਸੀ ਰਿਜ਼ੋਰਟ ਦੇ ਕੋਲ ਜਿਹੜੇ ਉਹ ਕੋਲ ਬੰਦੇ ਲੱਗੇ ਸੀ ਕੱਡੇ ਚੌਂਕੀ ਦੇ ਬਾਹਰ ਬਲਾਸਟ ਦੀ ਆਵਾਜ਼ ਆਈ ਤੇ ਸਮਾਂ ਕਿੰਨੇ ਵਜ ਦਾ ਸੀ ਸਵਾਟ ਸਵਾਟ ਵਜ ਦਾ ਕੋਈ ਕਹਿੰਦੇ ਹਫੜਾ ਦਮੜੀ ਮੱਚ ਗਈ ਬਲਾਸਟ ਹੋਇਆ ਕੋਈ ਕਹਿੰਦਾ ਮੈਂ ਮੈਂ ਤਾਂ ਪਛਾਣ ਲਗ ਰਿਆ ਸੀ ਉਹ ਆਫਿਸ ਜਿਹੜਾ ਉਹ ਕੋਈ ਬਲਾਸਟ ਹੀ ਹੈ ਜਿਹਦੀ ਆਵਾਜ਼ ਆਈ ਕੋਈ ਬਾਜੀ ਕੋਈ ਆਈ ਇਹ ਬੰਬ ਪਟਾਕੇ ਸਮਾਂ ਕਿਹੜੇ ਵਜ ਦਾ ਦੱਸਿਆ ਜਾ ਰਿਹਾ ਸਵਾਟ ਸਵਾਟ ਵਜੇ ਤੁਸੀਂ ਕਹਿ ਰਹੇ ਹੋ ਕਿ ਬਲਾਸਟ ਹੋਇਆ ਸੀ ਤੇ ਕੋਈ ਪੁਲਿਸ ਨੂੰ ਕੋਈ ਸੂਚਨਾ ਦਿੱਤੀ ਉਹ ਜਦੋਂ ਮਾਰੀ ਬੁਝਾਈ ਸੀ ਪਤਾ ਨਹੀਂ ਸਹੀ ਅੰਦੀ ਗੱਲ ਦੀ ਮੈਂ ਲਾ ਕੇ ਆਪਣ ਸਰ ਜੀ ਸਵੇਰ ਸਮਾਂ ਕਿੰਨੇ ਵਜੇ ਦੱਸ ਰਹੇ ਤੁਸੀਂ ਸਰ ਜੀ ਸਮਾਂ ਕਿੰਨੇ ਵਜੇ ਦੱਸ ਰਹੇ ਹੋ ਦਰਖਤ ਆਵਾਜ਼ ਆਈ ਸਰ ਜੀ ਸਮਾਂ ਕਿੰਨੇ ਵਜੇ ਦੱਸ ਰਹੇ ਹੋ 8 ਸਵੇਰ 8 ਵਜੇ ਸਵੇਰ 8 ਵਜੇ ਤੁਸੀਂ ਬਰਾ ਸੋਣਿਆ ਜੀ ਓਕੇ ਬਾਅਦ ਬਹੁਤ ਜ਼ਿਆਦਾ ਹੋਇਆ ਕਿਹ ਕਿਹੜਾ ਚੌਕ ਹਰ ਵਾਰ ਰੋਕੋ ਅਲੱਗ ਕਿਹੜਾ ਚੌਕ ਕਰਕੇ ਮਤਲਬ ਦੋ ਕਿੱਟੇ ਜੀ ਸਾਹਿਬ ਬੰਦ ਇਹ ਗੱਲ ਤਾਂ ਮੈਂ ਤੁਹਾਨੂੰ ਦੱਸਣਾ ਹੈ ਇਹ ਤਾਂ ਮਤਲਬ 16 ਕੁੜੀਆਂ ਕੋਲੋਂ ਵੀ ਸਾਰੇ ਕੱਲੇ ਕਰ ਲੈ ਯਾਰ ਨਾਲ ਗੱਡੀ ਆ ਜਾਏ ਇਹ ਕੁਝ ਉਪੀਤੇ ਹੈ ਹੀ ਨਹੀਂ ਤੁਹਾਨੂੰ ਵੀ ਪਤਾ ਜੇ ਤੁਸੀਂ ਮੈਨੂੰ ਦੱਸ ਦਿਓ ਬਾਹਰ ਗੱਲਾਂ ਕਰ ਲਾਗੇ ਨਹੀਂ ਇਦਾਂ ਕਹਤਾ ਭਾਜੀ ਬਾਹਰ ਖੇ ਕਰ ਲੋ ਆਈਡੀਆ ਇਹ ਪਹਿਲੀ ਵਾਰ ਤੇ ਫੇਸ ਨਹੀਂ ਆਏਗਾ ਕਿ ਪਤਾਗਾ ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ ਪਿਸ਼ੰਬਰ ਜਿਹੜਾ ਸਾਡਾ ਏਐਸਆਈ ਸਾਡੇ ਸਾਹਮਣੇ ਗੱਲ ਕਰ ਰਿਹਾ ਸੀ ਕਿੰਨੇ ਗੱਲਾਂ ਕਰ ਰਿਹਾ ਸੀ ਪੁਲੀਸ ਕਰ ਰਹੇ ਸੀ ਸਾਨੂੰ ਕੁਝ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਇੱਥੇ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ ਲਾਕਡਾਊਨ ਤੋਂ ਕਿੰਨੀ ਦੂਰ ਹੈ ਜਿੱਥੇ ਪੁਲਿਸ ਮੁਲਾਜ਼ਮ ਨੇ ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੋ ਕੋਲ ਕਹਿ ਰਹੇ ਹੋ ਉੱਥੇ ਕੋਈ ਬੰਦਾ ਨਹੀਂ ਔਰ ਕਾਫੀ ਦਿਨ ਦੀ ਬੰਦ ਹੈ ਜਿਆਦਾ ਤੁਸੀਂ ਮੈਨੂੰ ਦੱਸ ਦੋ ਤੁਹਾਡਾ ਨੰਬਰ ਸਹੀ ਰਹੇ ਹੋ ਦੇਖੋ ਦੱਸੇ ਅੱਛਾ ਦੂਜੀ ਗੱਲ ਅਰੇ ਹਰੇਕ ਚੀਜ਼ ਨੂੰ ਆਪਾਂ ਕਰ ਰੇਡ ਅਟੈਕ ਕਹਿ ਦਿੰਦੇ ਆ ਹਰ ਚੀਜ਼ ਨੂੰ ਸਿਵਲ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਹਾਂ ਸੜਕ ਤੇ ਮਤਲਬ ਤੁਸੀਂ ਇਹ ਇਹਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਵੀ ਤੁਸੀਂ ਇਹਨੂੰ ਗ੍ਰਨੇਡਟ ਅਟੈਕ ਕਹਿ ਸਕਦੇ ਹੋ ਜੇ ਕੋਈ ਇੱਕ ਮਿੰਟ ਯਾਰ ਕੋਈ ਉਹ ਚੱਕ ਕੇ ਬਾਹਰ ਮਾਰਨਾ ਕੋਈ ਉਹ ਕੋਈ ਉੱਥੇ ਦੀਵਾਰ ਹੈ ਆਪਾਂ ਛੱਡ ਦੀਏ ਗੱਲਾਂ ਵੀ ਪੁਲਿਸ ਇਦਾਂ ਕਹਿੰਦੀ ਉਹ ਕਿ ਦੀਵਾਰ ਦੇ ਨਾਲ ਹੈ ਲੱਗਦਾ ਉਹਨੂੰ ਕੋਈ ਇੰਪੈਕਟ ਆਇਆ ਕੁਝ ਤਾਂ ਸੁਣਾਇਸ ਗੱਲ ਨੂੰ ਤੋਂ ਆਪਾਂ ਇਹਦੇ ਇਨਵੈਸਟਿਗੇਟ ਕਰ ਰਹੇ ਆ ਸਾਡੇ ਲੜਕਿਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉੱਥੇ ਐਸਐਚਓ ਸਾਹਿਬ ਆ ਗਏ ਹੁਣ ਮੈਂ ਆ ਗਿਆ ਬਾਕੀ ਆਫਸਰ ਨੇ ਫਰੈਂਸਿਕ ਟੀਮ ਨੂੰ ਆ ਕੇ 75 ਵਾਲਾਂ ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ ਅਟੈਕ ਹੋਵੇ ਤੁਸੀਂ ਸਾਰੇ ਇੰਨੇ ਪੜੇ ਲਿਖੇ ਲੋਕ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਉਹ ਤੁਸੀਂ ਦੇਖਿਆ ਸਰ ਉੱਥੇ ਇੱਕ ਲੋਕ ਜਾਂ ਅਰੰਭਤ ਹੋਇਆ ਕੋਈ ਬੜੀ ਬਣੀ ਆ ਜਾਂ ਅਰੰਭਤ ਹੋਇਆ ਜੀ ਮੈਂ ਗੱਲ ਸੁਣੋ ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ ਦੱਸੋ ਮੈਨੂੰ ਸਾਡੇ ਐਸਐਚਓ ਸਾਹਿਬ ਕੇ ਖੜੇ ਹੈ ਇੱਕ ਮਿੰਟ ਯਾਰ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰਨੇਡ ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰਨੇਡਰ ਟੈਕ ਪੜਾ ਦਿੰਦੇ ਆ ਮੈਨੂੰ ਦੱਸੋ ਕਿ ਗ੍ਰੇਨੇਟ ਐਟੈਕ ਹੋਵੇ ਤੇ ਉਹਦੀ ਧੰਦ ਹੈ ਜਾਂ ਹੋਰ ਚੀਜ਼ਾਂ ਨਾਲ ਉਹਨੂੰ ਕੋ ਡੈਮੇਜ ਨਾ ਹੋਵੇ ਤੇ ਰੇ ਨਾਵੇ ਪੇਂਟ ਵੀ ਨਹੀਂ ਉਤਰਿਆ ਆ ਆਪਾਂ ਨੂੰ ਹਰੇਕ ਕੱਲ ਨੂੰ ਇਸ ਤਰ੍ਹਾਂ ਕਹਿਦੇ ਨੇ ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ ਆਪਾਂ ਸਾਰੇ ਰਿਸਪੌਂਸਿਬਲ ਸਿਟੀਜ਼ਨ ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ ਕਿ ਆਪਾਂ ਸਾਰੇ ਉੱਥੇ ਖੜੇ ਕੋ ਲੁਕੋ ਕੇ ਤਾਂ ਗੱਲ ਕਰਨੀ ਨਹੀਂ ਆ ਇਸੇ ਦੀ ਇੱਕ ਮਿੰਟ ਯਾਰ ਇੱਕ ਪਿੰਟ ਸਰਪਾਨੇ ਤੁਹਾਡੀ ਜਾਂਚ ਕੀ ਆਇਆ ਤੁਸੀਂ ਦੱਸੋ ਪਹਿਲਾਂ ਜਾਂਚ ਜੋ ਪਿੰਡਮੀ ਤੁਹਾਡੇ ਨਾਲ ਹੀ ਮੈਂ ਦੇਖੀ ਆ ਹੁਣ ਆ ਕੇ ਮੈਂ ਤਾਂ ਇਹ ਦੇਖਿਆ ਕਿ ਉਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜਾ ਰੋੜੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਇੰਪੈਕਟ ਆਇਆ ਹੈ ਜੀ ਉੱਪਰ ਦੀ ਲੇਅਰ ਆ ਉਹ ਇੰਨੇ ਡੀਪਰ ਕੋਈ ਲੇਅਰ ਤੇ ਨਹੀਂ ਬੰਦਾ ਕੁਦਵਾਰ ਨੇੜੇ ਆ ਪੱਜ ਨੂੰ ਕੋਈ ਨਹੀਂ ਆ ਪਹਿਲੀ ਗੱਲ ਸਾਰੇ ਦੁਆਰਾ ਦੌਰਾਨ ਚ ਚੌਕੀ ਉੱਤੇ ਕੋਈ ਹੈ ਨਹੀਂ ਉਹ ਵੀ ਪਤਾ ਨਹੀਂ ਸਕਦਾ ਇਹ ਨਾਟੇ ਵਾਲੇ ਜਿਹੜਾ ਲੜਕੀਆਂ ਨੂੰ ਮੈਂ ਪੁੱਛੀ ਆ ਗੱਲ ਉਹ ਕਹਿੰਦੇ ਸਰ ਅਸੀਂ ਆਪਣੀ ਚੈਕਿੰਗ ਕਰ ਰਹੇ ਸੀਗੇ ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ ਸਾਨੂੰ ਕੋਈ ਦੇਖਿਆ ਨਹੀਂ ਬਾਅਦ ਚ ਅਸੀਂ ਉਹ ਚੀਜ਼ ਦੇਖੀ ਤੁਸੀਂ ਕਿਉਂ ਮੈਂ ਤੁਹਾਡੇ ਨਾਲ ਹੀ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਫਾਮ ਫੜਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ ਇਹਨੂੰ ਫਾਮ ਕਰ ਲੋਕਾਂ ਨੂੰ ਪਹਿਲੇ ਕਰਨਾ ਔਰ ਗਲਤ ਫੁਆਕਰਾ ਕੇ ਚਲਾਉਣੀ ਇਸ ਰੋਂਗ ਥਿੰਗ ਅਪਰ ਰਿਸਪਾਂਸਿਬਿਲਟੀ ਆ ਗਈ ਹੈ ਸਰ ਆਖਿਰਕਾਰ ਹੈ ਲੱਗਦੀ ਹੈ ਕਿ ਕਾਫੀ ਦੂਰ ਦੂਰ ਤੱਕ ਦੀ ਬਾਗ ਹੈ ਮੁਲਾਕਪਤ ਰਹਿ ਕੇ ਚੌਕੀ ਦੇ ਸਾਹਮਣੇ ਨਹੀਂ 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 ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਤੁਸੀਂ ਸਾਰੇ ਲੋਕਲ ਰਹਿੰਦੇ ਹੋ ਚੌਕੀ ਦਾ ਬਹੁਤ ਢੇਰ ਦੀ ਬੰਦਾ ਜਦੋਂ ਮੈਂ ਪਹਿਲਾਂ ਇੱਥੇ ਪੋਸਟ ਜਦੋਂ ਉਦੋਂ ਦੀ ਬੰਦ ਕੀਤੀ ਹੋਈ ਹੈ ਸਰ ਇੱਕ ਵਾਰੀ ਸਹੀ ਗੱਲ ਕਰੀਏ ਪਹਿਲਾਂ ਡੀਟੀ ਦੀ ਬਾਗ ਪੂਰਾ ਹੋ ਜਾਣਾ ਹੈ ਹਾਂਜੀ ਜੀ ਸਰ ਇਹ ਚਾਰ ਚਾਮਰਤੀ ਸੇ ਲੱਗਦੇ ਬਿਨੂ ਨਿਵਾਗੇ ਜੀ ਇਹ ਪਹਿਲਾਂ ਸੀ ਜੇ ਨਾ ਉਹ ਹੋਰ ਤਾਂ ਤੁਸੀਂ ਕਦੇ ਚੌਪੀ ਦੇਖਿਆ ਕੋਈ ਚੀਜ਼ ਮਾਨ ਦੇਖ ਲਓਗੇ ਆਕੇ ਕੋਈ ਵੀ ਨਹੀਂ ਹੈਗਾ ਇੱਥੇ ਇੱਕ ਮਿੰਟ ਯਾਰ ਪਟੋ ਦੀ ਗੱਲ ਕੀਤੀ ਸੀ ਉਸ ਤੋਂ ਬਾਅਦ ਡੀਜੀਪੀ ਸਾਹਿਬ ਕਹਿੰਦੇ ਕਿ ਬੰਦੇ ਫੜੇ ਗਏ ਯਾਰ ਦੇਖੋ ਮੈਂ ਇਹ ਕੋਈ ਗੱਲ ਕੀਤੀ ਜੋ ਮੈਂ ਤੁਸੀਂ ਦੇਖਿਆ ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ ਮੇਰੇ ਕੋਲ ਵੀ ਰਾਈਟ ਹੈ ਆਪਾਂ ਕੀ ਦੇਖਿਆ ਉੱਥੇ ਦੱਸੋ ਆਪਾਂ ਇੱਕ ਗੱਲ ਨੂੰ ਇੱਕ ਅਨ੍ਹੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ ਇਹ ਜੇ ਇਨਵੈਸਟੀਗੇਸ਼ਨ ਆਪਾਂ ਦੇਖਦੇ ਹਾਂ ਬਹੁਤ ਤੇਜ਼ ਸੀ ਨਾ ਆਵਾਜ਼ ਬਹੁਤ ਨਹੀਂ ਆਵਾਜ਼ ਕਿਸ ਚੀਜ਼ ਦੀ ਕੋਈ ਹੁੰਦੇ ਰਹਿੰਦਾ ਤੁਸੀਂ રોજ ਸੁਣਦੇ ਨਹੀਂ ਆਵਾਜ਼ ਜਗਾ ਕਰੇ ਸਾਰੇ ਯਾਰ ਇੱਕ ਮਿੰਟ ਆਪ ਨੂੰ ਤੁਸੀਂ ਮੈਨੂੰ ਇੱਕ ਆਪ ਦੱਸ ਦੋ ਸਾਰੇ ਇਹ ਕੋਈ ਗ੍ਰੇਨੇਡ ਅਟੈਕ ਹੋਏ ਦਾ ਇੰਪੈਕਟ ਹੀ ਹੋਏਗਾ ਜੋ ਤੁਸੀਂ ਦੇਖਿਆ ਨਾਲ ਕੰਦ ਹੈ ਕੰਦ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ ਆਪਾਂ ਉਹਨੂੰ ਫਿਰ ਵੀ ਵੈਰੀਫਾਈ ਕਰ ਰਹੇ ਹਾਂ ਵੀ ਆਰ ਨਾ ਦੇਖੋ ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਫਵਾ ਫਲਾਉਣੀ ਇਸ ਦੀ ਵਾਸting for the society ਸਰ ਕੈਮਰੇ ਚੱਕ ਕਿਤੇ ਜਾਣਗੇ ਜੀ ਭਰੇ ਯਾਰ ਸਾਰੀ ਗੱਲ ਹੀ ਦੇਖ ਰਿਹਾ ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ ਉਹ ਆਪਣੀ ਵਹੀਕਲ ਚਾਰਜਿੰਗ ਸਟਰੋਂਗਲੀ ਕਰ ਰਿਹਾ ਐਸੀ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ ਵੈਸੇ ਹੀ ਰੂਟੀਨ 'ਚ ਇਹ ਵੀ ਨਾਕਾ ਲੱਗਿਆ ਉਹਨੇ ਆ ਕੇ ਇਨਸਪੈਕਟ ਕੀਤਾ ਆਪਣੇ ਸੀਰੀਅਸ ਨੂੰ ਦੱਸਦਾ ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਛਾੜਿਆ ਗਿਆ ਮੈਂ ਵੀ ਆ ਗਿਆ ਹਾਂ ਜੀ ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ ਨਹੀਂ ਐਸਐਸਓ ਨਾਲ ਮੁਲਾਕਾਤ ਕਰਨੀ ਕੋਈ ਨਹੀਂ ਯਾਰ ਮੈਨੂੰ ਨਹੀਂ ਪਤਾ ਕੌਣ ਐਸਐਸਓ ਸੀ ਮੈਨੂੰ ਨਹੀਂ ਉਹ ਪਤਾ ਚਾਉਣਾ ਮਕੀਨ ਦਾ ਮੈਂ ਤਾਂ ਆਪਣੀ ਗੱਲ ਕਰ ਰਿਹਾ ਤੁਹਾਡੀ ਗੱਲ ਕਰ ਰਿਹਾ ਜੋ ਸਪੌਟ ਦੀ ਗੱਲ ਕਰ ਰਿਹਾ ਕੌਣ ਬੰਦਾ ਤੀਤਾ ਵੀ ਵਾਹ ਫਲਾ ਦੇ ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ ਮੈਂ ਉਹਦਾ ਹੈਡ ਆ ਇਹ ਸਿੰਪਲ ਗੱਲ ਹੈ ਆਪਾਂ ਨੂੰ ਬੰਦਾ ਇਨਵੈਸਟੀਗੇਸ਼ਨ ਕਰਨ ਵਾਸਤੇ ਸਭ ਤੋਂ ਸੋਟ ਟਾਈਮ ਦਿਓ ਅਫਾ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ ਆਪਣੇ ਮੁਲਾਜ਼ਮਾਂ ਨੂੰ ਪੁੱਛਿਆ ਕੋਈ ਲੁਕੋਕੇ ਨਾਲ ਗੱਲ ਕੀਤੀ ਨਹੀਂ ਕੋਰਕੀ ਤਮਾਕੀ ਦੀ ਆਵਾਜ਼ ਕੋਈ ਧੱਗਈ ਨਹੀਂ ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ ਪਸ਼ੰਬਰ ਨੇ ਮੈਂ ਦੱਸਿਆ ਵੀ ਸਰ ਮੈਨੂੰ ਇੱਥੇ ਲੱਗਿਆ ਵੀ ਕੋਈ ਚੀਜ਼ ਸਰ ਟਾਈਕਨੋਬਿਡ ਕੋ ਮੇਰਾ ਕਰਾ ਜੀ ਮੈਨੂੰ ਤਮਾਕੀ ਵਾਗ ਸੁਣੀ ਮੈਂ ਤਾਂ ਤੇ ਪੁੱਛਿਆ ਮੈਂ ਕੱਲ ਦੋਸਤੋ ਭਈ ਸਾਹਿਬ ਮੈਂ ਮੰਨ ਲੀ ਤਾਂ ਡੀਲ ਮੈਂ ਕੋਈ ਨਹੀਂ ਥੋੜਾ ਕਰ ਰਿਹਾ ਮੈਂ ਤਾਂ ਇਹ ਗੱਲ ਤੁਹਾਨੂੰ ਸੁਝਾ ਰਿਹਾ ਜੇ ਰੋਜ਼ ਤੁਸੀਂ ਕਿੰਨੇ ਤੁਮਾ ਕੈਨੇਡਾ ਵੀ ਸੁਣਦੇ ਹੋ ਇਥੇ ਮੈਰਿਜ ਪੈਲੇਸ ਵੀ ਸੁਣਦੇ ਹੋ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਆਈਡੈਂਟੀਟੀ ਠੀਕ ਹੈ ਸਰ ਤੁਹਾਡੀ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਆਈਡੈਂਟੀਟੀ ਆਪਾਂ ਇਹਨੂੰ ਸੈਂਟਰ ਕਰਦੇ ਹਾਂ ਮੇਰਾ ਨਾਮ ਸ਼ਾਨਪ੍ਰਤਾ ਅਮਰ ਬੀਰ ਸੰਘਿਆ ਅਮਰ ਜੀ ਜੀ ਤੁਸੀਂ ਤਾਂ ਪਹੁੰਚੇ ਹੋ ਕੀ ਘਟਨਾ ਵਾਪਰੀ ਹੈ ਮੈਨੂੰ ਪਹਿਲੇ ਵੀ ਇਨਫਾਰਮੇਸ਼ਨ ਮਿਲੀ ਬੇਥੇ ਧਮਾਕਾ ਆਇਆ ਵਾ ਹਾਂ ਇੱਕ ਇਹ ਸੀ ਧਮਾਕਾ ਕੋਈ ਪਤਾ ਜਾਣਕਾਰੀ ਨਹੀਂ ਮੈਂ ਹੁਣ ਆਇਆ ਹੀ ਹਾਂ ਤੁਹਾਡੇ ਤੋਂ ਕੁਝ ਜਾਣਕਾਰੀ ਮੈਂ ਚੌਕੇ ਦੇਖਿਆ ਵੀ ਕੀ ਹੈ ਔਰ ਦੇਖਦਾ ਮੈਂ ਆਪਣੇ ਅਫਸਰ ਨਾਲ ਦੇ ਨਾਲ ਲਿੰਕ ਰੱਖਦੀ ਹੈ ਕੋਈ ਚੀਜ਼ ਕੀ ਤਦ ਮੈਂ ਦੱਸਦਾ ਵਾਂ ਜੇ ਸਾਰਾ ਪਤਾ ਕਰਕੇ ਜੇ ਕੋਈ ਗੱਲ ਹੋਊਗੀ ਤੇ ਅੱਛਾ ਬਿਲਕੁਲ ਅਧਿਕਾਰੀ ਪਹੁੰਚੇ ਸਰ